ਬੜ ਗਿਆ ਜੀ ਨਾਂ ਕੀ ਤੁਹਾਡਾ ਨਾਂ ਰਣਜੀਤ ਸਿੰਘ ਫੋਨ ਚ ਲਾਉਂਦੇ ਸੀ ਗੱਡੀ ਇਹ ਰਣਜੀਤ ਜੀ ਲਾ ਰਿਹਾ ਹੈ ਕਿੰਨੇ ਵਜੇ ਦੀ ਗੱਲ ਹੈ ਇਹ ਸਵੇਰ 5:00 ਕਵੇ ਦੀ ਗੱਲ ਹੈ ਅਨੇ ਸਾਹ ਮਾਪਾ ਜੀ ਆਉਂਦੇ ਸੀ ਤੇ ਉਧਰ ਟਾਇਰ ਫਟਮ ਕਰਨਾ ਇਧਰੋਂ ਗੱਡੀ ਸਲਿੱਪ ਹੋ ਗਈ ਇਧਰੋਂ ਨਿਕਲ ਗਈ ਬਚਾ ਨਹੀਂ ਹਾਂ ਤੇ ਨੁਕਸਾਨ ਤੇ ਨਹੀਂ ਹੋਇਆ ਕੋਈ ਹਾਂ ਬੰਦੇ ਤੇ ਗੱਡੀ ਟੁੱਟ ਗਈ ਔਰ ਬੰਦੇ ਤੇ ਚਲੋ ਬਾਜੀ ਗੇ ਰਣਜੀਤ ਚ ਲਾਉਂਦਾ ਹੈ ਗੱਡੀ ਇਹਨਾਂ ਟਾਇਰ ਫਟਨ ਕਰਨਾ ਗੱਡੀ ਖਿੱਚ ਗਈ ਇਧਰ ਨੂੰ ਰੋਖਾਲ ਨੂੰ ਲੈ ਗਈ ਤੇ ਮਨੇਸਾਰ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ ਕਿੱਥੇ ਜਾ ਰਹੇ ਸੀ ਇਹ ਇਧਰ ਜਾ ਰਹੇ ਕਮਾਨੀ ਕਿੱਥੋਂ ਦੀ ਗੱਡੀ ਹੈ ਇੱਟ ਪਈ ਪਿੰਡ ਦੀ ਤੇ ਕਿੰਨੇ ਵਜੇ ਦਾਸ ਹੱਸ ਪੰਜ ਵਜੇ ਇਹ ਪੰਜ ਮਨੇਸਾਰ ਤੋਂ 5 ਵਜੇ ਤੇਰੇ ਹਾਂਜੀ ਤੇ ਡਰਾਈਵਰ ਦੇ 60 ਤੇ ਨਹੀਂ ਲੱਗੀ ਕਿੰਨੇ ਜਾਣੀ ਨਹੀਂ ਨਹੀਂ 60 ਸੂਟ ਤੋਂ ਬਚਾ ਭਾਈ ਜਾਨੀ ਨੁਕਸਾਨ ਨਹੀਂ ਕੋਈ ਹੋਇਆ ਗੱਡੀ ਦਾ ਨੁਕਸਾਨ ਹੋਇਆ ਵਾਪਸ ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈਆ ਫੋਟੋ ਨਹੀਂ ਸਾਰੇ ਦੇ ਮਾਲਕ ਨੂੰ ਪਤਾ ਜੇ ਸਾਨੂੰ ਨਹੀਂ ਤੇ ਹੁਣ ਇਹ ਦੂਸਰੀ ਗੱਡੀ ਤੇ ਲੱਗ ਕਿਉਂ ਹਾਂਜੀ ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ ਆਪਣੀ ਗੱਡੀ ਕਢਾਉਣ ਲੱਗੇ ਨਾ ਇਥੋਂ ਕ੍ਰੇਨ ਮੰਗਾਈ ਹੈ ਵਾਪਸੀ ਲੈ ਕੇ ਜਾਣੀ ਆ ਜਾਂ ਉਹਨੂੰ ਜਿੱਦੇ ਜਾ ਰਹੀ ਸੀ ਉੱਥੇ ਜਾਣੀ ਨਹੀਂ ਨਹੀਂ ਵਾਪਸੀ ਲੈ ਕੇ ਜਾਣਗੇ ਕੰਮ ਤੇ ਲਾਉਣਗੇ ਗੱਡੀ ਏਜੰਸੀ 'ਚ ਹਾਂਜੀ